ਲਓ ਜੀ, ਬੋਰ ਹੋ ਗਿਆ ਸੀ ਆਪਣਾ 280 ਫੁੱਟ ਤੇ ਸਮਾਨ ਪਹੁੰਚ ਗਿਆ ਜੀ ਆਪਣੇ ਲਵੇ। ਹੁਣੇ ਹੁਣੇ ਅਸੀਂ ਪਹੁੰਚੇ ਹਾਂ, ਹੁਣੇ ਹੁਣੇ ਸਮਾਨ ਪਹੁੰਚਿਆ। ਬੋਰ ਦਾ ਸਮਾਨ ਆਪਣੇ ਲਵੇ ਪਹੁੰਚ ਚੁੱਕਿਆ। ਉਹ ਖੜਾ ਜੀ ਸਮਾਨ ਵਾਲਾ, ਨਾਲ ਪਾਪਾ ਜੀ ਫਿਰਦੇ ਨੇ। ਡਰਾਈਵਰੀ ਪਈ ਆ ਜੀ, ਮੋਟਰ ਆ ਗਈ, ਮੋਟਰ, ਤਾਰ, ਸਾਰਾ ਕੁਝ ਪਿਆ ਜੀ ਇੱਧਰ, ਸਟਾਰਟਰ ਵਗੈਰਾ। ਲਓ ਜੀ, ਫਿਰ ਪਾ ਦਈਏ ਸਮਾਨ। ਲਓ ਜੀ, ਲੱਗ ਗਏ ਸਮਾਨ ਪਾਉਣ ਆਪਾਂ। ਫਿਲਟਰ ਪਾਉਣਾ ਕਰਤਾ ਜੀ ਸ਼ੁਰੂ। ਬਾਕੀ ਸਮਾਨ ਇੱਧਰ ਪਿਆ, 40 ਫੁੱਟ, 35 ਫੁੱਟ ਫਿਲਟਰ ਆ ਜੀ। 400-400 ਫੁੱਟ, 450-400 ਫੁੱਟ ਬੋਰ ਲਾਉਣ ਵਾਲੇ ਅੱਜ ਛੋਟਾ ਜਿਹਾ ਬੋਰ ਲਾ ਰਹੇ ਆ। ਛੋਟਾ ਜਿਹਾ ਲੱਗਦਾ ਸਾਨੂੰ ਤਾਂ ਜੀ। 270-80 ਫੁੱਟ ਬੋਰ ਹੈ, 80 ਫੁੱਟ, 280 ਫੁੱਟ ਬੋਰ ਆ। ਧਿਆਨ ਨਾਲ ਜਿਵੇਂ ਸੈਂਪਲ, ਬੋਰ ਦਾ ਸੈਂਪਲ ਨਹੀਂ ਹੁੰਦਾ ਜਿਵੇਂ, ਉਹ ਚੀਜ਼ ਕਹਿ ਲਓ ਵੀ ਛੋਟਾ ਜਿਹਾ ਬੋਰ ਆ। ਕਿਤੇ 450, 500 ਵਾਲੇ, 450, 500 ਫੁੱਟ ਲਾਉਣ ਵਾਲੇ ਬੋਰ ਅੱਜ ਲਾ ਰਹੇ ਆ ਜੀ 280 ਫੁੱਟ। ਵੈਸੇ ਛੋਟਾ ਨਹੀਂ ਕਹੀਏ, ਬਹੁਤ ਆ ਇਹ ਵੀ। ਜਿਹੜੇ ਵੀਰ ਵਿਚਾਰੇ ਕਰਾ ਨਹੀਂ ਸਕਦੇ ਡੂੰਘਾ ਬੋਰ, ਉਹਨਾਂ ਲਈ ਤਾਂ ਇਹ ਬਹੁਤ ਵੱਡੀ ਗੱਲ ਆ।
ਆਹ ਨਟ ਤਾਂ ਹੀ ਲਾਈ ਹੋਈ ਛੋਟਾ ਲੱਗਦਾ। ਇਹ ਤਾਂ ਹੋਰ ਲੱਭਦਾ ਰਿਹਾ।
ਹੈਂ?
ਲੰਮਾ। ਇਹ ਆ ਗਿਆ, ਕਿੰਨਾ ਆ? ਇਹ ਨਟ ਆ ਗਿਆ।
ਕਸਤਾ।
ਕਰਦਾ ਟਾਈਟ।
ਹੋਰ। ਛੱਡੀਏ, ਛੱਡੀਏ, ਛੱਡੀਏ। ਲਓ ਜੀ, ਰਹਿ ਗਏ ਜੀ 3.5 ਪੈਪ, 4.5। ਇਹ ਤਾਂ ਪੈ ਜਾਊਗਾ।
ਪਾਤਾ ਜੀ ਸਮਾਨ। ਜੀ ਕਿੰਨੇ ਕੁ ਪੈਪ ਰਹਿ ਗਏ?
ਹਾਂ, ਰਹਿ ਗਿਆ ਅੱਧਾ ਕੁ।
ਅੱਧਾ? ਅੱਧਾ ਪੈਪ ਪਾਇਆ, ਬਾਕੀ ਦੇ ਕਿੱਥੇ ਨੇ?
ਉਹ ਪਾਦਾ ਪਾਤਾ ਬਾਕੀ ਦਾ ਮਾਲ।
ਪਾ ਵੀ ਦਿੱਤਾ।
ਹਾਂ।
ਅੱਛਾ ਜੀ, ਕਮਾਲ ਕਰੀ ਜਾਂਦੇ ਹੋ, ਕਮਾਲ। ਲਓ ਜੀ, ਆਹ ਰਹਿ ਗਿਆ ਜੀ। ਇਹ 10 ਫੁੱਟ ਦਾ ਟੋਟਾ ਵਿਚਾਲੋਂ ਵੱਢ ਕੇ ਫਿਲਟਰ ਦੇ ਵਿਚਾਲੇ ਪਾਇਆ ਸੀ। 10 ਫੁੱਟ ਦਾ ਰਹਿ ਗਿਆ ਜੀ ਇਹ। ਇਹ ਵੀ ਪਾ ਦਈਏ ਜੀ ਫਿਰ। 280 ਵਾਲਾ ਟੁਕੜਾ ਜੀ ਇਹ। ਇਹਦੇ ਨਾਲ ਹੋ ਗਿਆ ਜੀ 70 ਜਿਹੜਾ ਪੈ ਰਿਹਾ, 80 ਵਾਲਾ ਉਹ ਪਿਆ 10 ਫੁੱਟ ਵਾਲਾ।
ਹਾਂ, ਇੰਨਾ ਕੁ ਰਹਿ ਗਿਆ।
ਇਹੀ ਰਹਿ ਗਿਆ।
ਹਾਂ, ਪਾਤਾ ਮਾਲ।
ਇਹ ਵੀ ਪਾਤਾ।
ਆ ਮੋਹਰ ਬਣਾ ਬਈ, ਆ ਮੋਹਰ ਦੀ ਮੋਹਰ, ਮੋਹਰ ਦੀ ਮੂਵੀ ਬਣਾ।
ਅੱਛਾ,
ਆ ਮੋਹਰ ਮੋਹਰ ਫੜ। ਕਿਹੜੀ ਕੰਪਨੀ ਆ?
ਕਿਸਾਨ ਸੁਪਰ ਆ। ਲਓ ਜੀ, ਪੈਪ ਪਾਈ ਕਿਸਾਨ ਸੁਪਰ ਦਾ। ਪਾ ਦਈਏ ਜੀ ਫਿਰ। ਖੋਲੋ ਜੀ ਫਿਰ, ਜਾਣ ਦਿਓ ਇਹਨੂੰ ਵੀ। ਲਓ ਜੀ, ਜਾਣ ਦਿਓ, ਜਾਣ ਦਿਓ। 80 ਵਾਲਾ। ਲਓ ਜੀ, ਜਮਾਂ ਹੀ ਸਿਰਾ ਕਰਤਾ ਕੰਮ।
ਖੜ ਗਈ ਵੀ, ਖੜ ਗਈ।
ਲਾਇਆ ਜੀ, ਪਾਤਾ ਸਮਾਨ।
ਬ੍ਰੇਕ ਲਾ ਦੇ, ਬ੍ਰੇਕ।
ਇਹ ਹੋ ਗਿਆ ਜੀ 280 ਫੁੱਟ ਮਾਲ ਪੈ ਗਿਆ। ਆਹ ਬਚਿਆ ਜੀ ਇੰਨਾ ਕੁ।
ਲੱਗੂ ਕਿੱਥੇ? ਇਹ ਤਾਂ ਲੱਗੂਗਾ।
ਇੱਧਰ ਤਾਂ ਖਾਲੀ ਕਰਤਾ, ਇੱਧਰ ਤਾਂ ਕੁਛ ਨਹੀਂ ਹੈਗਾ। ਥੱਲੇ ਤਾਂ ਨਹੀਂ ਛੱਡ ਗਿਆ? ਇੱਧਰ ਆ, ਉੱਧਰ ਆ, ਕਿਤੇ ਵੀ ਨਹੀਂ, ਹੈ ਹੀ ਨਹੀਂ।
ਪਾਤਾ ਸਾਰਾ ਜਿਹੜਾ।
ਪਾਤਾ।
ਉਹਨੇ ਪਾਤਾ ਸਾਰਾ।
ਚਲੋ।
ਪੈ ਗਿਆ ਮਾਲ ਤਾਂ ਪੂਰਾ ਪੈ ਗਿਆ।
ਅੰਦਰ ਤਾਂ ਨਹੀਂ ਲੁਕੋਤਾ ਜੀ?
ਨਹੀਂ, ਨਹੀਂ।
ਹਾਂ।
ਨਾ ਭਾਈ, ਐਸਾ ਕੰਮ ਨਹੀਂ ਕਰਦੇ।
ਅੱਛਾ।
ਹਾਂ, ਨਾ।
ਚਲੋ।
ਈਮਾਨਦਾਰੀ ਵੀ ਚਾਹੀਏ। ਸਭ ਤੋਂ ਵੱਡੀ ਇਮਾਨਦਾਰੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਚਲੋ, ਪੱਟੋ ਜੀ ਪੈਪ ਪਰ, ਹੈਂ। ਪੈਪ ਪੱਟ ਕੇ ਮੋਟਰ ਵੀ ਪਾਉਣੀ ਆਪਾਂ ਨੇ। ਲਓ ਜੀ, ਪਾ ਦੀ ਡਿਗਰੀ, ਮਾਲ ਪਾਤਾ। ਪੈਪ ਉਹ ਖੜਾ ਜੀ, ਨੀਚੇ ਰਹਿ ਗਿਆ ਪੈਪ, ਪਲਾਸਟਿਕ ਦਾ ਪੈਪ ਨੀਚੇ ਛੱਡਤਾ ਜੀ, ਹੁਣ ਆਪਾਂ ਨੇ ਖੁੱਲ੍ਹਾ ਪਾਤਾ। ਲਓ ਜੀ, ਲੱਗਿਆ ਜੀ ਪੈਪ ਪੱਟਣ, ਫਿਰ ਪੱਟ ਦਈਏ ਜੀ ਪੈਪ।